ਲੋ ਵੀ ਆਪਾਂ ਚੱਲੇ ਅੱਜ ਭੂਆ ਦੇ ਘਰੇ, ਤੇ ਜਦੋਂ ਤੁਸੀਂ ਪਿਛਲੇ ਵਲੋਗ ਆਪਣੇ ਦੇਖ ਹੀ ਲਏ ਆ ਕਿ ਉਹਨਾਂ ਦੇ ਪਾਠ ਚੱਲਦਾ ਪਿਆ ਘਰੇ। ਤੇ ਇੱਧਰ ਦਾਦੀ ਆ, ਪੰਮੀ ਹੁਣੀ ਗਏ ਪੈਂਟ ਲੈਣ ਪਾਪਾ ਦੀ। ਤੇ ਇੱਧਰ ਕੀ ਕਰੀ ਜਾਨੀ ਆ?
ਤਿਆਰ ਹੋ ਗਈ ਆ।
ਮੂੰਹ ਦੇਖ ਕਿੱਦਾਂ ਦਾ ਬਣਾਉਂਦੀ। ਤੇ ਅੱਜ ਸਾਡੀ ਹੋ ਗਈ ਗੱਡੀ ਖਰਾਬ, ਤੇ ਹੁਣ ਆਪਾਂ ਜਾਵਾਂਗੇ, ਦੇਖਦੇ ਕਿੱਦਾਂ ਜਾਂਦੇ ਆ, ਕੁਛ ਨਹੀਂ ਸਮਝ ਲੱਗਣ ਦੀ। ਮੈਂ ਤਾਂ ਚਾਚੂ ਨਾਲ ਚੱਲਾਂ ਵਾਂ। ਚੰਗਾ ਫਿਰ ਮੈਂ ਚੱਲਾਂ ਵਾਂ, ਠੀਕ ਆ, ਤੇ ਬਾਕੀ ਉੱਥੇ ਆ ਕੇ ਮਿਲਦੇ ਆ ਆਪਾਂ।
ਜਾਓ ਜਾਓ, ਅਸੀਂ ਅਸੀਂ ਵੀ ਆਏ ਤੁਹਾਡੇ ਮਗਰ, ਜਾਓ।
ਕਿੱਦਾਂ? ਚਲੋ ਠੀਕ ਆ, ਬਾਏ ਬੱਲੂ।
ਨਿਕਲ।
ਕੀ ਨਿਕਲ? ਤੂੰ ਨਿਕਲ, ਮੈਂ ਕਿਉਂ ਨਿਕਲਾਂ?
ਹਰਮਨ ਚੱਲ ਜਾ ਜਾ ਗੱਡੀ ਜਾ।
ਚੱਲਾਂ ਚੱਲਾਂ ਭਰਾਵਾ, ਮਜ਼ਾਕ ਕਰਨ ਡਿਆ ਨਾ। ਗਿਆਰਾਂ ਵੱਜ ਗਏ।
ਜਾਂਦੀ ਆ।
ਇੱਕ ਦੋ ਨੇ ਗੱਡੀ ਲੈ ਕੇ ਆ ਜਾਣਾ ਆ
ਆਹੋ,
ਦਿਖਾਓ ਪੈਂਟ ਮੰਮੀ।
ਤੇ ਫਿਰ
ਕੋਈ ਨਹੀਂ, ਕੋਈ ਨਹੀਂ। ਗਏ ਨਹੀਂ।
ਭਰਾਵਾ ਅੰਦਰ ਫੇਰ ਵੜ ਗਏ ਉਹ, ਪਤਾ ਨਹੀਂ ਕੀ ਕਰੀ ਜਾਂਦੇ।
ਭਰਾਵਾ ਸਾਨੂੰ ਕਹਿੰਦੇ ਤੁਸੀਂ ਤਿਆਰ ਨਹੀਂ ਹੋਏ, ਅਰਦਾਸ ਹੋ ਗਈ ਆ। ਮੈਂ ਕਿਹਾ ਅਸੀਂ ਤਾਂ ਸਕੂਟੀ ਤੇ ਆ ਜਾਣਾ, ਤੁਸੀਂ ਚੱਲੋ, ਅਸੀਂ ਸਕੂਟੀ ਤੇ
ਅਰਦਾਸ ਹੋ ਗਈ।
ਪੈਂਟ ਦਿਖਾਓ ਪੈਂਟ, ਫਿਰ ਮੈਂ ਜਾਵਾਂ।
ਆਏ।
ਪੰਜ ਸੌ ਕਿਹੜੀ ਬੁੜੀਆਂ ਚੁੱਕੀ ਕਰੀ।
ਆਹ ਵਾਲੀ ਕਿੰਨੇ ਦੀ? ਛੇ ਸੌ, ਸੱਤ ਸੌ, ਅੱਠ ਸੌ।
ਲੈ ਸਾਢੇ ਅੱਠ ਸੌ ਦੀ, ਛੇ ਸੌ ਦੀ, ਤੇਰੇ ਪਾਪਾ ਦਾ ਰਾਜ ਆ
ਆ ਜਾ ਵੀ।
ਸਿੰਗਲ ਵਾਲਾ ਲੈ।
ਜੀ। ਕਪ ਤੂੰ ਆ ਚੀਜ਼ ਦੇਖੋ ਕੀ ਕੀ ਆ ਇਹ, ਸਾਢੇ ਅੱਠ ਸੌ ਦੀ ਦਿੱਤੀ ਆ।
ਨਹੀਂ ਨਹੀਂ,
ਕੱਪੜਾ ਵੀ
ਸਹੀ ਆ,
ਜਾ ਵਾਜਾ ਮਾਰਦਾ ਵਾ।
ਦੇਖੋ ਨਾ।
ਚੱਲਾਂ ਮੈਂ।
ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ, ਸਤਿਨਾਮ ਵਾਹਿਗੁਰੂ।
ਬਹੁਤ ਹੋ ਗਿਆ।
ਜੀਉ ਪਿੰਡ ਸਭ, ਜੀਉ ਪਿੰਡ ਸਭ ਤੇਰੀ ਰਾਸ।
ਤੋ ਠਾਕੁਰ ਕਾਜ ਸਵਾਰੇ, ਤੇਰੇ ਘਰ ਵੈਸੋ ਹਰ ਜਨ ਪਿਆਰੇ, ਤੇਰੇ ਘਰ ਵੈਸੋ। ਹੋਏ ਭਜੋ ਭਗਵਾਨ, ਨਿਰਭਉ ਹੋਏ ਭਜੋ ਭਗਵਾਨ। ਸਾਧ ਸੰਗਤ ਮਿਲ ਕੀਨੋ ਦਾਨ। ਸਾਧ ਸੰਗਤ, ਸਾਧ ਸੰਗਤ ਮਿਲ ਕੀਨੋ ਦਾਨ, ਕੀਨੋ ਦਾਨ। ਸਰਨ ਪਰੇ ਪ੍ਰਭ ਅੰਤ ਜੀ ਸਤਿਗੁਰ ਤੁਮਰੇ, ਸਤਿਗੁਰ ਤੁਮਰੇ ਕਾਜ ਸਵਾਰੇ, ਦੁਸ਼ਟ ਦੂਤ ਪਰਮੇਸ਼ਰ ਮਾਰੇ। ਜਮ ਕੀ ਪੈਜ ਰਖੀ ਫਿਰ ਤਾਰੇ, ਬਾਦਸ਼ਾਹ ਸਭ ਵਸ ਕਰ ਦੀਨੇ। ਅੰਮ੍ਰਿਤ ਨਾਮ ਮਹਾਰਸ ਪੀਨੇ।
ਸ੍ਰੀ ਵਾਹਿਗੁਰੂ। ਦਾਤਾ ਤੂੰ ਨਾ ਕਰੇ ਤੇ ਕਰੇ ਕਿਹੜਾ, ਮੇਰੀਆਂ ਸਭੇ ਜ਼ਰੂਰਤਾਂ ਪੂਰੀਆਂ। ਹੋ ਲੋਕੀ ਤੱਕਦੇ ਐਬ ਗੁਨਾਹ ਮੇਰੇ, ਤੇ ਮੈਂ ਤੱਕਦਾ ਰਹਿਮਤਾਂ ਤੇਰੀਆਂ। ਸੁਣੀ ਅਰਦਾਸ ਸੁਆਮੀ ਮੇਰੇ, ਸਰਬ ਕਲਾ ਬਣਿਆ ਪ੍ਰਗਟ ਭਈ ਸਗਲੇ ਜੁਗ ਅੰਤਰ, ਗੁਰ ਨਾਨਕ ਕੀ ਵਡਿਆਈ।
ਲਾ ਦੇਣੇ ਸੀਗੇ, ਉਹਨੇ ਆਪ ਚੱਲ ਜਾਣਾ ਸੀ, ਗਾੜੀਆਂ ਕਰ ਲੈਣੇ।
ਆਹੋ,
ਹੋਰ ਰਾਤੀ ਪਹਿਲਾਂ ਸਮਾਨ ਚੱਕ ਕੇ ਸਾਰਾ ਅੰਦਰ ਅੰਦਰ ਕੀਤਾ।
ਆ ਵਧੀਆ ਗੁਰਦੁਆਰੇ ਖੁੱਲਾ ਡੁੱਲਾ ਆ।
ਅੱਠ ਸੌ ਰੁਪਈਆ ਖਰਚਾਤਾ ਮੇਰਾ ਤੂੰ, ਅੱਠ ਸੌ ਰੁਪਈਆ ਮੇਰਾ ਖਰਚਾਤਾ ਤੂੰ।
ਕਿੰਨਾ? ਕਿਹੜਾ ਤੁਹਾਡਾ ਅੱਠ ਸੌ ਰੁਪਈਆ ਬਚਾਇਆ? ਕਿੱਦਾਂ?
ਤੇ ਭਾਬੀ ਕਹਿੰਦੀ ਕੁੜੀ ਦੇ ਜਾਣਾ, ਚੱਜ ਦੀ ਪਾ ਕੇ ਜਾਓ।
ਪੁਰਾਣੀ ਜੀ ਪੈਂਟ ਪਾਈ, ਰੰਗ ਉੱਤਰ।
ਫੇਰ ਕੀ ਹੋ ਗਿਆ?
ਮੈਂ ਕਿਹਾ ਅਸੀਂ ਆਨੇ ਪਾ ਕੇ ਜਾਓ।
ਫੇਰ ਕੀ ਹੋ ਗਿਆ?
ਮੇਰਾ ਅੱਠ ਸੌ ਖਰਚਾਤਾ ਤੂੰ।
ਮੈਂ ਕਿਹਾ ਤੂੰ ਤਾਂ ਮੇਰੀ ਵੀ ਟੋਰ, ਇਹ ਮੇਰਾ ਸੂਟ ਦੱਸਿਆ ਨਹੀਂ ਕਿੱਦਾਂ ਦਾ ਆ।
ਤੁਸੀਂ ਮੈਂ ਤਾਂ ਹਜ਼ਾਰ ਲੈ ਲਈ, ਕੋਈ ਗੱਲ ਨਹੀਂ। ਸੋਹਣਾ ਜਿਹਾ ਸੂਟ।
ਮੈਂ ਕਿਹਾ ਤੂੰ ਤਾਂ ਮੇਰੀ ਟੋਰ ਵੀ ਖਰਾਬ ਕਰ ਦੇਣੀ ਆ। ਕਹਿੰਦਾ ਮੈਂ ਘਰ ਵਾਲਾ ਕੀ ਪਾ ਕੇ ਆਇਆ ਆ ਪਹਿਲਾਂ
ਕੋਈ ਸੂਟ ਪਹਿਲੇ ਰੱਖ ਲਿਆ ਸੀਗਾ ਅੱਜ। ਪਹਿਲਾਂ ਅਸੀਂ ਦੂਜੇ ਜਾਮਨੀ ਸੂਟ ਕੀਤੇ ਸੀਗੇ, ਜਿਹੜੇ ਲੈਵੈਂਡਰ ਨਹੀਂ ਸਵਾਏ, ਉਹ ਖੁੱਲਾ ਹੋ ਗਿਆ।
ਮਾਤਾ ਨੇ ਨਵਾਂ ਸਵਾਇਆ ਸੂਟ।
ਨਹੀਂ।
ਘਰ ਪਹੁੰਚ ਗਏ ਆਪਾਂ, ਦਾਦੀ ਨੇ ਕੱਪੜੇ ਕੁਪੜੇ ਬਦਲ ਲਏ ਆ ਤੇ ਇਹ ਬਾਅਦ ਚ ਆਏ ਆ, ਅਸੀਂ ਪਹਿਲਾਂ ਆ ਗਏ।
ਉਹ ਅਸੀਂ ਵੀ ਤੁਸੀਂ ਹਾਂ, ਚਲੋ ਪ੍ਰੋਗਰਾਮ ਵਧੀਆ ਹੋ ਗਿਆ।
ਹੋਰ
ਬਹੁਤ ਸੋਹਣਾ ਸੀਗਾ।
ਹਾਂ, ਤੇ
ਤੂੰ ਕਾ ਦੱਸਿਆ ਨਹੀਂ? ਅੱਛਾ,
ਮੈਂ ਚੱਲਣਾ ਦੁਕਾਨ ਤੇ, ਤੇ ਤੁਸੀਂ ਬਲੌਗ ਦਾ ਕਰਕੇ ਐਂਡ, ਤੇ ਸਵੇਰੇ ਚਾਹ ਪੀਓ।
ਬਸ ਲੱਗੇ ਵਲੌਗ the and ਕਰਨ।
ਇੰਨਾ ਰਸ਼ ਵਾ ਨਾ ਇੱਥੇ।
ਡੱਬਾ ਆਇਆ, ਡੱਬਾ ਦਿਖਾਣੇ, ਪਹਿਲੇ ਡੱਬਾ ਦਿਖਾ ਦਿੰਦੇ ਆ।
ਅਸੀਂ ਆ ਅਸੀਂ ਉੱਪਰ ਦੀ ਘੁੰਮ ਕੇ ਆਏ ਆ, ਉੱਥੇ ਉੱਪਰ ਦੀ ਜਿੱਦਾਂ ਗਲੀਆਂ ਵਿੱਚ ਦੀ ਨਾ, ਇੱਧਰ ਕਲੋਨੀਆਂ ਵਾਲੀ ਇੱਧਰ ਦੀ ਆਏ ਆ।
ਖੋਲਣ ਲੱਗੀ ਆ। ਅੱਛਾ, ਖੋਲਦਾ ਹੀ ਨਹੀਂ ਅੱਛਾ।
ਪੱਲੂ ਖੋਲੂਗੀ।
ਉਹ ਗਾਰਡਨ ਦੇ ਮੋਹਰੇ ਤਾਂ ਗੰਗਸਰ ਗੁਰਦੁਆਰੇ ਦੇ ਉੱਤੇ।
ਅਸੀਂ ਤਾਂ ਇੱਥੇ ਕਾਲਗੜ੍ਹ ਗੁਰਦੇ ਇੱਧਰਲੇ ਪਾਸੇ ਲਾਤਾ।
ਗੱਡੀਆਂ ਬਹੁਤ ਖੜੀਆਂ। ਉਹ ਗ- ਅਸੀਂ ਪਤਾ ਕਿੱਥੇ ਗੁਰੂ ਤੇਗ ਬਹਾਦਰ ਸਕੂਲ ਵੱਲ ਦੀ ਨਹੀਂ ਹੈਗਾ ਰਸਤਾ, ਉੱਧਰ ਦੀ ਆਏ ਆ।
ਆਹੋ, ਕੱਚੇ ਰਾਹ ਥਾਣੀ।
ਉਹ ਉਹ ਗਲੀਆਂ ਵਿੱਚ ਦੀ ਹੈਪੀ ਚੈਰੀਟੇਬਲ ਹਸਪੀਟਲ ਵੱਲ
ਹੂੰ। ਉਹ ਕੱਚੇ
ਕਾ ਗੁੰਡਾ ਹੈ।
ਦੀ ਹੈਗਾ, ਉੱਧਰ ਦੀ ਆਏ ਆ।
ਰਾਹ ਥਾਣੀ।
ਲੱਡੂ ਆ, ਤੈਨੂੰ ਮੈਂ ਕਹਿਤਾ।
ਦਾਦੀ ਕੋ ਕੁਝ ਹੁੰਦਾ ਹੈ।
ਲੱਡੂ ਹੀ ਆ।
ਦੇਖਿਆ, ਮੈਂ ਕਹਿੰਦਾ ਲੱਡੂ ਆ।
ਲਾੜੂ ਆ ਲਾੜੂ।
ਬੂੰਦੀ ਵਾਲੇ।
ਬਰ ਬਾਪਰੀ।
ਹੂੰ, ਚਲੋ ਕਰਦੇ ਆ ਵਲੌਗ the and. ਜਿੰਨਾ ਜਿੰਨਾ ਵਧੀਆ ਲੱਗਾ, ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਤੇ ਮਿਲਦੇ ਆ ਨੈਕਸਟ ਵਲੌਗ 'ਚ।
ਚਲੋ। ਮਿਲ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜ਼ਰੂਰ ਕਰਿਓ। ਬੈਲ ਆਈਕਨ ਨੂੰ ਵੀ ਜ਼ਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜ਼ਰੂਰ ਸ਼ੋ ਹੋਵੇ। Thank you.